ਦਿੱਲੀ ਦੇ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਸਵੇਰ ਦਾ ਸਮਾਂ ਹੈ। ਤਕਰੀਬਨ 2 ਦਿਨ ਪਹਿਲਾਂ 9 ਨਵੰਬਰ ਦੀ ਸ਼ਾਮ ਨੂੰ ਦਿੱਲੀ ਦੇ ਕਨੌਟ ਪੈਲੇਸ ਦੇ ਵਿੱਚ ਹੋਏ ਬੰਬ ਧਮਾਕਿਆਂ ਦੇ ਵਿੱਚ ਕਈ ਲੋਕ ਮਾਰੇ ਗਏ ਸਨ, ਕਈ ਜ਼ਖਮੀ ਹੋਏ, ਜਿਨ੍ਹਾਂ ਦਾ ਇਲਾਜ ਵੱਖ-ਵੱਖ ਹਸਪਤਾਲਾਂ ਦੇ ਵਿੱਚ ਚੱਲ ਰਿਹਾ ਹੈ। ਕਈਆਂ ਨੂੰ ਆਪਣੇ ਪੁੱਤਰ, ਆਪਣੇ ਜਾਣਕਾਰ ਲੱਭ ਨਹੀਂ ਰਹੇ, ਕਈਆਂ ਦੀ ਪਛਾਣ ਹੋ ਚੁੱਕੀ ਹੈ ਅਤੇ ਉਹ ਆਪਣੇ ਪੁੱਤਰਾਂ ਵਾਸਤੇ, ਆਪਣੇ ਜਾਣਕਾਰਾਂ ਦੇ ਵਾਸਤੇ ਗੁਰਦੁਆਰਾ ਬੰਗਲਾ ਸਾਹਿਬ ਇਕੱਠੇ ਹੋਏ ਹਨ, ਜਿੱਥੇ ਆਮ ਤੌਰ ਤੇ ਗੁਰਦੁਆਰਾ ਸਾਹਿਬ ਦਾ ਮਾਹੌਲ ਬੜਾ ਸ਼ਾਂਤ ਹੁੰਦਾ ਹੈ। ਇੱਥੇ ਆ ਕੇ ਹਰ ਕੋਈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਇਹਨਾਂ ਦੇ ਯਾਦ ਦੇ ਵਿੱਚ ਜੁੜਦਾ ਹੈ। ਲੇਕਿਨ ਅੱਜ ਇੱਥੇ ਜਦੋਂ ਵੀ ਕੋਈ ਆ ਰਿਹਾ ਹੈ ਨਾ, ਤਾਂ ਉਹਨਾਂ ਲੋਕਾਂ ਨੂੰ ਦੇਖ ਕੇ ਬੜਾ ਹੀ ਸੋਗ ਦੇ ਵਿੱਚ ਚਲਾ ਜਾਂਦਾ ਹੈ। ਬੜਾ ਔਖਾ ਹੈ ਜਦੋਂ ਕਿਸੇ ਆਪਣੇ ਨੂੰ ਇਸ ਤਰ੍ਹਾਂ ਜਾਂਦੇ ਗਵਾਚਦੇ ਦਿਖਦੇ ਹਨ। ਇਹਨਾਂ ਹੀ ਪਰਿਵਾਰਾਂ ਦੇ ਵਿੱਚੋਂ ਇੱਕ ਮ੍ਰਿਤਕ ਰਵੀ ਸਿੰਘ ਦਾ ਪਰਿਵਾਰ, ਉਸਦੇ ਮਾਤਾ-ਪਿਤਾ, ਕੁਝ ਜਾਣਕਾਰ, ਸਗੇ ਸੰਬੰਧੀ ਅੱਜ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਪੁੱਤਰ ਦੀ ਅਰਦਾਸ ਦੇ ਲਈ ਆਏ ਹਨ। ਉਹ 22 ਸਾਲਾ ਪੁੱਤਰ ਰਵੀ ਸਿੰਘ, ਜੋ ਕਿ ਹੱਸਦਾ ਖੇਡਦਾ ਕੁਝ ਹੀ ਦਿਨ ਪਹਿਲਾਂ ਉਹਨਾਂ ਦੇ ਨਾਲ ਮਿਲਿਆ ਸੀ ਅਤੇ ਅੱਜ ਦੇਖੋ ਇੱਥੇ ਕੀ ਭਾਣਾ ਵਾਪਰ ਗਿਆ ਹੈ। ਮੋਗਾ ਪੰਜਾਬ ਤੋਂ ਆਇਆ ਉਹ ਪਰਿਵਾਰ ਬੜਾ ਸੋਗ ਦੇ ਵਿੱਚ ਡੁੱਬਿਆ ਹੈ, ਹੰਝੂ ਵਹਾਏ ਜਾ ਰਹੇ ਹਨ। ਮਾਤਾ ਪਿਤਾ ਦੇ ਤਾਂ ਹੰਝੂ ਸੁੱਕ ਚੁੱਕੇ ਹਨ, ਕਿਉਂਕਿ ਪਿਛਲੇ 24 ਘੰਟਿਆਂ ਤੋਂ ਲਗਾਤਾਰ ਇੱਥੇ ਆ ਕੇ ਹੰਝੂ ਹੀ ਵਹਾਏ ਜਾ ਰਹੇ ਹਨ। ਅਜੇ ਕੱਲ੍ਹ ਹੀ ਉਹਨਾਂ ਨੇ ਆਪਣੇ ਪੁੱਤਰ ਦੀਆਂ ਨਿਸ਼ਾਨੀਆਂ, ਇੱਕ ਬਟੂਆ ਅਤੇ ਉਸ ਦੀਆਂ ਕੁਝ ਹੋਰ ਚੀਜ਼ਾਂ ਸ਼ਨਾਖਤ ਕੀਤੀਆਂ ਸਨ, ਜਿਨ੍ਹਾਂ ਤੋਂ ਆਪਣੇ ਪੁੱਤਰ ਦੇ ਮਰੇ ਹੋਣ ਦੀ ਖਬਰ ਉਹਨਾਂ ਨੂੰ ਪੱਕੇ ਤੌਰ ਤੇ ਮਿਲ ਗਈ ਸੀ। ਪੁਲਿਸ ਜਿੱਥੇ ਬਾਕੀ ਡੈੱਡ ਬੋਡੀਆਂ ਦੀ ਜਾਂਚ ਕਰ ਰਹੀ ਹੈ, ਉੱਥੇ ਹੀ ਇਹਨਾਂ ਦੀ ਜਾਂਚ ਜਿਹੜੀ ਹੈ ਉਹ ਪੂਰੀ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਕਹਿ ਦਿੱਤਾ ਹੈ ਵੀ ਹੁਣ ਤੁਹਾਡਾ ਪੁੱਤਰ ਇਸ ਦੁਨੀਆ ਵਿੱਚ ਨਹੀਂ ਰਿਹਾ, ਇੱਥੇ ਮੌਜੂਦ ਨਹੀਂ ਹੈ, ਰੱਬ ਨੂੰ ਪਿਆਰਾ ਹੋ ਗਿਆ ਹੈ, ਉਹ ਗੁੰਮਸ਼ੁਦਾ ਨਹੀਂ ਹੈ, ਉਹ ਤਾਂ ਪੂਰਾ ਹੋ ਗਿਆ ਹੈ। ਜਦੋਂ ਹੀ ਇਹ ਖਬਰ ਸੁਣੀ ਨਾ, ਉਹ ਬਸ ਰੋਏ ਜਾ ਰਹੇ ਹਨ। ਇੱਥੇ ਗੁਰਦੁਆਰਾ ਸਾਹਿਬ ਇਸ ਆਸ ਦੇ ਵਿੱਚ ਆਏ, ਸ਼ਾਇਦ ਇੱਥੇ ਆ ਕੇ ਕੁਝ ਸ਼ਾਂਤੀ ਮਿਲੇ, ਕੁਝ ਮਨ ਨੂੰ ਤਸੱਲੀ ਮਿਲੇ, ਭਾਣਾ ਮੰਨਣ ਦਾ ਬਲ ਪਰਮਾਤਮਾ ਰੱਬ ਆਪ ਬਖਸ਼ੇ। ਲੇਕਿਨ ਆ ਕੇ ਕਿਉਂਕਿ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਆਪਣਾ ਹੀ ਪੁੱਤਰ, ਆਪਣੇ ਜਿਗਰ ਦਾ ਟੋਟਾ ਬੁਢਾਪੇ ਦੇ ਵਿੱਚ ਛੱਡ ਜਾਵੇ, ਜਵਾਨੀ ਦੇ ਵਿੱਚ ਹੀ ਚਲਾ ਜਾਵੇ ਨਾ, ਉਦੋਂ ਬਹੁਤ ਦੁੱਖ ਹੁੰਦਾ ਹੈ। ਮਾਤਾ ਪਿਤਾ ਹੀ ਸਮਝ ਸਕਦੇ ਹਨ ਉਹਨਾਂ ਤੇ ਇਸ ਵੇਲੇ ਕੀ ਬੀਤਦੀ ਹੈ। ਦੂਜੇ ਵਾਸਤੇ ਸਿਰਫ ਗੱਲਾਂ ਹੁੰਦੀਆਂ ਹਨ, ਆਪ ਤੇ ਬੀਤਦੀ ਹੈ ਨਾ, ਉਦੋਂ ਪਤਾ ਲੱਗਦਾ ਹੈ। ਲੇਕਿਨ ਅੱਜ ਜਿਹੜਾ ਹੈ ਇੱਥੇ ਬਸ ਬੈਠੇ ਹਨ, ਨਾਲ ਦੇ ਸੱਜਣ ਜਿਹੜੇ ਹਨ ਉਹ ਕਹਿੰਦੇ ਹਨ ਵੀ ਬਹੁਤ ਟਾਈਮ ਹੋ ਗਿਆ ਇੱਥੇ ਬੈਠਿਆਂ ਨੂੰ, ਅਰਦਾਸ ਜਿਹੜੀ ਹੈ ਆਪਾਂ ਥੋੜੇ ਸਮੇਂ ਵਿੱਚ ਕਰਵਾਵਾਂਗੇ, ਆਪਾਂ ਕੱਲ੍ਹ ਦਾ ਕੁਝ ਨਹੀਂ ਖਾਧਾ ਹੈ, ਚਲੋ ਲੰਗਰ ਛਕ ਕੇ ਆਉਂਦੇ ਹਾਂ। ਮਾਤਾ ਪਿਤਾ ਕਹਿੰਦੇ ਹਨ, ਨਹੀਂ ਬਈ, ਸਾਨੂੰ ਭੁੱਖ ਨਹੀਂ ਹੈ, ਸਾਡੀ ਭੁੱਖ ਸਾਡੇ ਪੁੱਤਰ ਦੇ ਨਾਲ ਚਲੀ ਗਈ ਹੈ। ਲੇਕਿਨ ਜਦੋਂ ਰਿਸ਼ਤੇਦਾਰ ਬੜਾ ਧੱਕਾ ਕਰਦੇ ਹਨ, ਕਹਿ ਦਿੰਦੇ ਹਨ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਬਹੁਤਾ ਕੁਝ ਅਸੀਂ ਖਾਣਾ ਨਹੀਂ ਹੈ, ਕੋਈ ਗੱਲ ਨਹੀਂ, ਚਲੋ ਜਲ ਵਗੈਰਾ ਛਕ ਲਵਾਂਗੇ। ਨਾਲ ਚਲੇ ਜਾਂਦੇ ਹਨ। ਲੰਗਰ ਹਾਲ ਦੇ ਵਿੱਚ ਪੰਗਤ ਦੇ ਵਿੱਚ ਬੈਠ ਚੁੱਕੇ ਹਨ। ਰਿਸ਼ਤੇਦਾਰਾਂ ਨੇ ਉਹਨਾਂ ਦੇ ਲਈ ਗਲਾਸਾਂ ਦਾ ਪ੍ਰਬੰਧ ਕੀਤਾ ਹੈ, ਜਿਸ ਦੇ ਵਿੱਚ ਜਲ ਪਾ ਕੇ ਜਲ ਛਕ ਲੈਣਗੇ ਅਤੇ ਉਹ ਆਪ ਲੰਗਰ ਛਕ ਕੇ ਆਪਣੀ ਭੁੱਖ ਮਿਟਾਉਣਗੇ। ਲੇਕਿਨ ਆਸ-ਪਾਸ ਬੜਾ ਹੀ ਹੋਰ ਤਰ੍ਹਾਂ ਦਾ ਮਾਹੌਲ ਹੈ। ਜਿੱਥੇ ਪਹਿਲਾਂ ਸੋਗ ਵਾਪਰਿਆ ਸੀ ਲੰਗਰ ਹਾਲ ਦੇ ਵਿੱਚ, ਇੱਥੇ ਕੁਝ ਜ਼ਿਆਦਾ ਸੋਗ ਨਹੀਂ ਹੈ। ਸੰਗਤ ਆਪਣੀ ਮਸਤੀ ਦੇ ਵਿੱਚ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਲੰਗਰ ਛਕ ਰਹੀ ਹੈ ਅਤੇ ਸੇਵਾਦਾਰ ਸੱਜਣ ਜਿਹੜੇ ਹਨ ਬੜੀ ਤਰੀਕੇ ਨਾਲ, ਬੜੇ ਸ਼ਰਧਾ ਭਾਵਨਾ ਦੇ ਨਾਲ ਗੁਰੂ ਸਾਹਿਬ ਨੂੰ ਯਾਦ ਕਰਦੇ ਹੋਏ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਿਸ਼ਕਾਮ ਭਾਵਨਾ ਦੇ ਨਾਲ ਬੜੇ ਚੰਗੇ ਤਰੀਕੇ ਨਾਲ ਸੇਵਾ ਕਰ ਰਹੇ ਹਨ। ਜਲ ਵਾਹਿਗੁਰੂ ਜੀ, ਜਲ ਵਾਹਿਗੁਰੂ ਜੀ, ਇਸ ਤਰ੍ਹਾਂ ਕਹਿੰਦਾ ਹੋਇਆ ਇੱਕ ਪੰਜਾਬੀ ਨੌਜਵਾਨ, ਉਹ ਵੀ ਤਕਰੀਬਨ 22 ਸਾਲਾਂ ਦਾ, ਜਿਹਦਾ ਰਵੀ ਸੀ, ਅੱਗੇ ਵਧਦਾ ਜਾ ਰਿਹਾ ਹੈ। ਉਸ ਦੇ ਹੱਥ ਦੇ ਵਿੱਚ ਜਲ ਵਾਲੀ ਕੇਤਲੀ ਹੈ ਅਤੇ ਜੋ ਜੋ ਵੀ ਉਸ ਦੇ ਅੱਗੇ ਗਲਾਸ ਰੱਖਦਾ ਹੈ ਜਾਂ ਜਿੱਥੇ ਵੀ ਉਸ ਨੂੰ ਲੱਗਦਾ ਹੈ ਵੀ ਇੱਥੇ ਜਲ ਪਾਉਣਾ ਚਾਹੀਦਾ ਹੈ, ਉੱਥੇ ਜਲ ਵਰਤਾ ਰਿਹਾ ਹੈ। ਲੰਗਰ ਦੇ ਵਿੱਚ ਆਪਣੀ ਸੇਵਾ ਕਰ ਰਿਹਾ ਹੈ। ਬਾਕੀ ਸੇਵਾਦਾਰਾਂ ਦੇ ਵਾਂਗ ਆਪਣੇ ਰੱਬ ਨੂੰ ਯਾਦ ਕਰਦਾ ਹੋਇਆ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਹੋਇਆ ਅੱਗੇ ਵਧਦਾ ਜਾ ਰਿਹਾ ਹੈ। ਲੇਕਿਨ ਜਿਵੇਂ ਹੀ ਮਾਤਾ ਨੇ ਉਸ ਤੋਂ ਜਲ ਮੰਗਿਆ ਹੈ ਨਾ ਵੀ ਪੁੱਤਰ ਜਲ ਪਾ ਦੇ, ਆਂਟੀ ਜੀ ਆ ਲਓ ਜਲ। ਜਿਵੇਂ ਹੀ ਜਲ ਪਾਇਆ ਨਾ, ਮਾਤਾ ਨੇ ਇੱਕਦਮ ਆਪਣਾ ਚਿਹਰਾ ਉਸ ਮੁੰਡੇ ਦੇ ਚਿਹਰੇ ਵੱਲ ਕੀਤਾ ਹੈ ਨਾ, ਹੋਸ਼ ਉੱਡ ਗਏ ਹਨ। ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ। ਹੱਥ ਦੇ ਵਿੱਚ ਫੜਿਆ ਉਹ ਗਿਲਾਸ ਉਹ ਵੀ ਧੜੰਮ ਦੇ ਨਾਲ ਥੱਲੇ ਡਿੱਗ ਪਿਆ ਹੈ। ਫਰਸ਼ ਦੇ ਉੱਪਰ ਪਾਣੀ ਫੈਲ ਗਿਆ ਹੈ। ਅੱਖਾਂ ਚੌੜੀਆਂ ਹੋ ਗਈਆਂ ਹਨ। ਨਾਲ ਖੜੇ ਰਿਸ਼ਤੇਦਾਰ ਵੀ ਜਦੋਂ ਇਹ ਸਾਰਾ ਕੁਝ ਦੇਖਦੇ ਹਨ ਵੀ ਮਾਤਾ ਦੇ ਹੱਥੋਂ ਗਲਾਸ ਛੁੱਟ ਗਿਆ ਹੈ, ਪਹਿਲਾਂ ਤਾਂ ਸੋਚਿਆ ਵੀ ਦੁੱਖ ਦੇ ਕਾਰਨ ਇਹਨਾਂ ਨੂੰ ਜੋ ਸਦਮਾ ਲੱਗਿਆ ਹੈ ਉਸ ਦੇ ਕਾਰਨ ਸ਼ਾਇਦ ਹੋ ਗਿਆ ਹੋਣਾ। ਲੇਕਿਨ ਜਿਵੇਂ ਹੀ ਉਸ ਦੇ ਨਾਲ ਖੜਾ ਨੌਜਵਾਨ ਦੇਖਿਆ ਨਾ, ਉਹਨਾਂ ਦੇ ਹੱਥੋਂ ਵੀ ਪ੍ਰਸ਼ਾਦੇ ਦੀਆਂ ਬੁਰਕੀਆਂ ਛੁੱਟ ਗਈਆਂ ਹਨ, ਥਾਲੀ ਦੇ ਵਿੱਚ ਡਿੱਗ ਪਈਆਂ ਹਨ, ਹੱਥਾਂ ਦੇ ਵਿੱਚ ਕੰਬਣੀ ਛਿੜ ਗਈ ਹੈ। ਇਹ ਮੁੰਡਾ ਤਾਂ ਬਿਲਕੁਲ ਰਵੀ ਵਰਗਾ ਲੱਗਦਾ ਹੈ, ਉਹੀ ਨੈਣ ਨਕਸ਼, ਉਹੀ, ਹਾਂ ਇਹ ਤਾਂ ਰਵੀ ਹੈ, ਇਹ ਤਾਂ ਸਾਡਾ ਹੀ ਮੁੰਡਾ ਹੈ। ਉਸ ਨੂੰ ਜੱਫੀ ਪਾਉਣ ਦੇ ਲਈ, ਮਿਲਣ ਦੇ ਲਈ ਅੱਗੇ ਵਧਦੇ ਹਨ, ਲੇਕਿਨ ਉਹ ਮੁੰਡਾ ਪਿੱਛੇ ਹਟ ਜਾਂਦਾ ਹੈ। ਹਾਂਜੀ, ਜੱਫੀ ਕਿਉਂ ਪਾ ਰਹੇ ਹੋ? ਆਖਿਰ ਤੁਸੀਂ ਮੈਨੂੰ ਜਾਣਦੇ ਹੋ? ਤੁਸੀਂ ਮੇਰੇ ਨਾਲ ਅਜਿਹਾ ਕਿਉਂ ਕਰ ਰਹੇ ਹੋ? ਮੈਨੂੰ ਕਿਉਂ ਮਿਲਣਾ ਚਾਹੁੰਦੇ ਹੋ? ਇਹ ਕੌਣ ਹੈ? ਇਹ ਆਂਟੀ ਇਸ ਤਰ੍ਹਾਂ ਰੋ ਕਿਉਂ ਰਹੀ ਹੈ? ਇਸ ਨੇ ਆਪਣਾ ਗਿਲਾਸ ਥੱਲੇ ਕਿਉਂ ਸੁੱਟ ਦਿੱਤਾ ਹੈ? ਜਦੋਂ ਇੰਨੀ ਗੱਲ ਸੁਣੀ ਨਾ, ਸਾਰੇ ਹੈਰਾਨ ਰਹਿ ਗਏ ਵੀ ਉਹੀ ਨੈਣ ਨਕਸ਼ੇ, ਉਹੀ ਬੁੱਲ੍ਹ ਅਤੇ ਮੱਥੇ ਦੇ ਉੱਪਰ ਉਹ ਨਿਸ਼ਾਨ ਹੈ ਜਿਸ ਨੂੰ ਪਿਤਾ ਸਾਫ਼ ਤੌਰ ਤੇ ਦੇਖ ਸਕਦਾ ਸੀ ਵੀ ਉਸ ਦਾ ਰਵੀ ਹੈ, ਲੇਕਿਨ ਪਛਾਣਨ ਤੋਂ ਇਨਕਾਰ ਕਰ ਰਿਹਾ ਹੈ। ਆਖਿਰਕਾਰ ਗੱਲ ਕੀ ਹੈ ਅਤੇ ਇਸ ਦੇ ਪਿੱਛੇ ਕਿਹੜੀ ਵਜ੍ਹਾ ਹੈ? ਲੇਕਿਨ ਜਦੋਂ ਅਸਲ ਸੱਚਾਈ ਸਭ ਦੇ ਸਾਹਮਣੇ ਆਈ ਨਾ, ਸਾਰਿਆਂ ਦੇ ਹੋਸ਼ ਉੱਡ ਗਏ। ਕੱਲਾ ਕੱਲਾ ਹੈਰਾਨ ਰਹਿ ਗਿਆ। ਆਖਿਰਕਾਰ ਕੀ ਸੱਚਮੁੱਚ ਉਹ ਰਵੀ ਸਿੰਘ ਸੀ ਜਾਂ ਫਿਰ ਇੱਥੇ ਕੁਝ ਹੋਰ ਵਾਪਰ ਰਿਹਾ ਹੈ? ਆਖਿਰਕਾਰ ਅਜਿਹਾ ਮੁੰਡਾ ਜਿਸ ਦੀ ਸ਼ਨਾਖਤ ਉਹਨਾਂ ਨੇ ਇੱਕ ਦਿਨ ਪਹਿਲਾਂ ਆਪਣੀਆਂ ਅੱਖਾਂ ਦੇ ਨਾਲ ਕੀਤੀ ਸੀ, ਆਪਣੇ ਬਿਆਨਾਂ ਦੇ ਵਿੱਚ ਦਰਜ ਕਰਵਾਇਆ ਸੀ, ਉਹ ਰਵੀ ਸਿੰਘ ਜੋ ਕਿ ਦਿੱਲੀ ਬੰਬ ਧਮਾਕੇ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਕੇ ਗੁਜ਼ਰ ਚੁੱਕਿਆ ਸੀ, ਜਿਸ ਦੀ ਲਾਸ਼ ਤੱਕ ਲੱਭਣੀ ਮੁਸ਼ਕਲ ਸੀ, ਜਿਸ ਤੇ ਬਸ ਕੁਝ ਸਬੂਤ ਮਿਲੇ ਅਤੇ ਪੁਲਿਸ ਨੇ ਜਿਹੜਾ ਹੈ ਉਸ ਨੂੰ ਮ੍ਰਿਤਕ ਲੋਕਾਂ ਦੀ ਸੂਚੀ ਵਿੱਚ ਸ਼ਾਮਲ ਕਰ ਲਿਆ ਹੈ। ਲੇਕਿਨ ਇੱਥੇ ਇੱਕਦਮ ਆ ਕਿਵੇਂ ਗਿਆ ਹੈ? ਆਖਿਰਕਾਰ ਇਸ ਦੇ ਪਿੱਛੇ ਕਿਹੜੀ ਵਜ੍ਹਾ ਸੀ? ਹਾਂਜੀ, ਜਾਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬੰਗਲਾ ਸਾਹਿਬ ਗੁਰਦੁਆਰਾ ਦਿੱਲੀ ਵਿਖੇ ਇਹ ਜੋ ਚਮਤਕਾਰ ਵਾਪਰਿਆ, ਕੀ ਸੱਚਮੁੱਚ ਚਮਤਕਾਰ ਸੀ ਜਾਂ ਇਸ ਦੇ ਪਿੱਛੇ ਕੋਈ ਹੋਰ ਡੂੰਘੀ ਸੱਚਾਈ ਸੀ? ਹਾਂਜੀ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਇੱਕ ਪਿੰਡ ਤੋਂ ਸਰਦਾਰ ਸੁਖਦੇਵ ਸਿੰਘ ਇੱਕ ਇੱਜ਼ਤਦਾਰ ਕਿਸਾਨ ਸੀ। ਉਸ ਦਾ 22 ਸਾਲ ਦਾ ਪੁੱਤਰ ਰਵੀ ਸਿੰਘ ਹੁਣੇ-ਹੁਣੇ ਦਿੱਲੀ ਯੂਨੀਵਰਸਿਟੀ ਤੋਂ MBA ਦੀ ਪੜ੍ਹਾਈ ਕਰਕੇ ਹਟਿਆ ਸੀ। ਰਵੀ ਬਹੁਤ ਹੁਸ਼ਿਆਰ ਅਤੇ ਸੁਲਝਿਆ ਹੋਇਆ ਨੌਜਵਾਨ ਸੀ। ਉਹ ਆਪਣੇ ਮਾਤਾ-ਪਿਤਾ ਦਾ ਇਕਲੌਤਾ ਸਹਾਰਾ ਸੀ। 5 ਦਿਨ ਪਹਿਲਾਂ ਰਵੀ ਨੂੰ ਦਿੱਲੀ ਦੀ ਇੱਕ ਵੱਡੀ ਮਲਟੀਨੈਸ਼ਨਲ ਕੰਪਨੀ ਤੋਂ ਨੌਕਰੀ ਲਈ ਇੰਟਰਵਿਊ ਦੀ ਕਾਲ ਆਈ। ਪਰਿਵਾਰ ਬੜਾ ਖੁਸ਼ ਸੀ। ਮਾਂ, ਬਸ ਤੁਸੀਂ ਅਰਦਾਸ ਕਰਿਓ, ਰਵੀ ਨੇ ਜਾਂਦੇ ਹੋਏ ਕਿਹਾ, ਇਹ ਨੌਕਰੀ ਮਿਲ ਗਈ ਤਾਂ ਪਿਤਾ ਜੀ ਦਾ ਸਾਰਾ ਕਰਜ਼ਾ ਦਿਨਾਂ ਦੇ ਵਿੱਚ ਲਾਹ ਦਿਆਂਗਾ। ਉਹ 8 ਨਵੰਬਰ ਨੂੰ ਦਿੱਲੀ ਵੱਲ ਰਵਾਨਾ ਹੋਇਆ। ਉਸਨੇ ਦਿੱਲੀ ਦੇ ਕਰੋਲ ਬਾਗ ਇਲਾਕੇ ਦੇ ਵਿੱਚ ਇੱਕ ਹੋਟਲ ਦੇ ਵਿੱਚ ਕਮਰਾ ਲਿਆ। 9 ਨਵੰਬਰ ਨੂੰ ਉਸ ਦਾ ਇੰਟਰਵਿਊ ਸੀ। 9 ਨਵੰਬਰ ਦੀ ਸ਼ਾਮ ਨੂੰ ਤਕਰੀਬਨ 8 ਵਜੇ ਦਾ ਸਮਾਂ ਹੈ। ਉਸਨੇ ਆਪਣੇ ਪਿਤਾ ਸੁਖਦੇਵ ਸਿੰਘ ਨੂੰ ਫੋਨ ਕੀਤਾ ਹੈ, ਪਿਤਾ ਜੀ ਵਧਾਈਆਂ ਹੋਣ, ਇੰਟਰਵਿਊ ਬਹੁਤ ਹੀ ਵਧੀਆ ਰਿਹਾ। ਉਹ ਕਹਿੰਦੇ ਨੇ ਕਿ ਮੇਰੀ ਚੋਣ ਲਗਭਗ ਪੱਕੀ ਹੈ, ਮੈਂ ਬਹੁਤ ਖੁਸ਼ ਹਾਂ। ਮੈਂ ਹੁਣੇ ਆਪਣੇ ਦੋਸਤਾਂ ਨਾਲ ਕਨੌਟ ਪਲੇਸ ਸੀਪੀ ਘੁੰਮਣ ਜਾ ਰਿਹਾ ਹਾਂ, ਥੋੜਾ ਜਸ਼ਨ ਮਨਾਉਣ। ਕੱਲ ਸਵੇਰੇ 10 ਨਵੰਬਰ ਨੂੰ ਵਾਪਸ ਆ ਜਾਵਾਂਗਾ। ਸੁਖਦੇਵ ਸਿੰਘ ਨੇ ਹੱਸ ਕੇ ਕਿਹਾ, ਠੀਕ ਹੈ ਪੁੱਤਰ, ਪਰ ਧਿਆਨ ਨਾਲ, ਦਿੱਲੀ ਬਹੁਤ ਵੱਡਾ ਸ਼ਹਿਰ ਹੈ। ਇਹ ਰਵੀ ਦੀ ਪਰਿਵਾਰ ਨਾਲ ਆਖਰੀ ਗੱਲਬਾਤ ਸੀ। ਠੀਕ ਉਸੇ ਰਾਤ 9 ਨਵੰਬਰ ਰਾਤ 9 ਵਜੇ ਦੇ ਕਰੀਬ ਪੂਰੀ ਦਿੱਲੀ ਕੰਬ ਗਈ। ਕਨੌਟ ਪਲੇਸ ਦੇ ਇੱਕ ਮਸ਼ਹੂਰ ਬਾਜ਼ਾਰ ਦੇ ਵਿੱਚ ਇੱਕ ਤੋਂ ਬਾਅਦ ਇੱਕ ਦੋ ਵੱਡੇ ਬੰਬ ਧਮਾਕੇ ਹੋਏ। ਸੁਖਦੇਵ ਸਿੰਘ ਅਤੇ ਬਲਜੀਤ ਕੌਰ ਮੋਗਾ ਦੇ ਵਿੱਚ ਆਪਣੇ ਘਰ ਬੈਠੇ ਬਸ ਟੀਵੀ ਦੇਖ ਰਹੇ ਸਨ। ਅਚਾਨਕ ਹਰ ਚੈਨਲ ਤੇ ਇਹ ਬ੍ਰੇਕਿੰਗ ਨਿਊਜ਼ ਆਈ, ਦਿੱਲੀ ਕਨੌਟ ਪਲੇਸ ਬੰਬ ਧਮਾਕਾ, ਕਈ ਲੋਕ ਮਾਰੇ ਜਾਣ ਦਾ ਵੱਡਾ ਹਾਦਸਾ, ਕਨੌਟ ਪਲੇਸ। ਇਹ ਸ਼ਬਦ ਸੁਣਦੇ ਸਾਰ ਬਲਜੀਤ ਕੌਰ ਦੀ ਚੀਕ ਨਿਕਲ ਗਈ। ਸੁਖਦੇਵ, ਸਾਡਾ ਰਵੀ, ਉਸਨੇ ਹੁਣੇ ਫੋਨ ਤੇ ਕਿਹਾ ਸੀ ਵੀ ਉਹ ਵੀ ਸੀਪੀ ਜਾ ਰਿਹਾ ਹੈ। ਸੁਖਦੇਵ ਸਿੰਘ ਦੇ ਹੱਥ ਕੰਬਣ ਲੱਗੇ। ਉਸਨੇ ਤੁਰੰਤ ਰਵੀ ਦਾ ਨੰਬਰ ਮਿਲਾਇਆ ਅੱਗੋਂ, ਲੇਕਿਨ ਫੋਨ ਸਵਿਚ ਆਫ ਆਉਣ ਲੱਗਾ। ਉਹਨਾਂ ਨੇ ਵਾਰ-ਵਾਰ ਫੋਨ ਕੀਤਾ, ਪਰ ਜਵਾਬ ਉਹੀ ਸੀ ਵੀ ਫੋਨ ਤਾਂ ਸਵਿਚ ਆਫ ਹੈ। ਨਹੀਂ ਨਹੀਂ, ਉਹ ਠੀਕ ਹੋਵੇਗਾ। ਸੁਖਦੇਵ ਸਿੰਘ ਨੇ ਆਪਣੀ ਪਤਨੀ ਨੂੰ ਦਿਲਾਸਾ ਦਿੱਤਾ, ਸ਼ਾਇਦ ਧਮਾਕੇ ਕਰਕੇ ਨੈਟਵਰਕ ਜਾਮ ਹੋ ਗਿਆ ਹੋਵੇਗਾ। ਪਰ ਦੋਵਾਂ ਦੇ ਦਿਲ ਡੁੱਬ ਰਹੇ ਸਨ।
ਉਹ ਸਾਰੀ ਰਾਤ ਸੌਂ ਨਹੀਂ ਸਕੇ। ਉਹਨਾਂ ਦੀਆਂ ਅੱਖਾਂ ਟੀਵੀ ਸਕਰੀਨ ਤੇ ਲੱਗੀਆਂ ਸਨ, ਪਰ ਹਰ ਪਲ ਮਰਨ ਵਾਲਿਆਂ ਦੀ ਗਿਣਤੀ ਵੱਧਦੀ ਜਾ ਰਹੀ ਸੀ। 10 ਨਵੰਬਰ ਦੀ ਸਵੇਰ ਹੁੰਦਿਆਂ ਹੀ ਜਦੋਂ ਰਵੀ ਘਰ ਵਾਪਸ ਨਾ ਆਇਆ ਨਾ ਅਤੇ ਉਸ ਦਾ ਫੋਨ ਵੀ ਨਾ ਮਿਲਿਆ, ਤਾਂ ਉਹਨਾਂ ਨੇ ਤੁਰੰਤ ਦੋ ਤਿੰਨ ਰਿਸ਼ਤੇਦਾਰਾਂ ਨਾਲ ਗੱਡੀ ਲੈ ਕੇ ਦਿੱਲੀ ਵੱਲ ਰਵਾਨਾ ਹੋ ਗਏ ਵੀ ਆਖਿਰਕਾਰ ਪੁੱਤਰ ਦੀ ਸਾਰ ਤਾਂ ਲਈਏ, ਰਵੀ ਨੂੰ ਹੋਇਆ ਕੀ ਹੈ। ਉਹਨਾਂ ਦਾ ਸਫ਼ਰ ਚੁੱਪ ਅਤੇ ਹੰਝੂਆਂ ਦੇ ਨਾਲ ਭਰਿਆ ਸੀ। ਉਹ ਦੁਪਹਿਰ ਤੱਕ ਦਿੱਲੀ ਪਹੁੰਚੇ। ਸ਼ਹਿਰ ਦੇ ਵਿੱਚ ਇੱਕ ਅਜੀਬ ਦਹਿਸ਼ਤ ਦਾ ਮਾਹੌਲ ਸੀ। ਹਰ ਪਾਸੇ ਪੁਲਿਸ ਅਤੇ ਐਂਬੂਲੈਂਸਾਂ ਦੇ ਸਾਇਰਨ ਗੂੰਜ ਰਹੇ ਸਨ। ਅੱਗ ਬੁਝ ਚੁੱਕੀ ਸੀ। ਉੱਥੇ ਗੱਡੀਆਂ ਅਜੇ ਵੀ ਉਸ ਤਰ੍ਹਾਂ ਖੜੀਆਂ ਸਨ ਜਿਸ ਵੇਲੇ ਧਮਾਕੇ ਵੇਲੇ ਸਨ। ਉਹ ਸਿੱਧਾ ਹਸਪਤਾਲਾਂ ਵੱਲ ਭੱਜੇ। RML ਹਸਪਤਾਲ, ਸਫਦਰਗੰਜ ਹਸਪਤਾਲ, ਹਰ ਪਾਸੇ ਜ਼ਖਮੀਆਂ ਅਤੇ ਲਾਸ਼ਾਂ ਦੇ ਢੇਰ ਲੱਗੇ ਸਨ। ਮਾਹੌਲ ਇੰਨਾ ਦਰਦਨਾਕ ਸੀ ਵੀ ਦੇਖਿਆ ਨਹੀਂ ਜਾਂਦਾ ਸੀ। ਉਹਨਾਂ ਨੇ ਹਰ ਲਿਸਟ ਦੇਖੀ, ਹਰ ਜ਼ਖਮੀ ਦਾ ਚਿਹਰਾ ਦੇਖਿਆ, ਪਰ ਰਵੀ ਕਿਤੇ ਨਹੀਂ ਸੀ। ਮੇਰਾ ਪੁੱਤਰ ਕਿੱਥੇ ਹੈ? ਬਲਜੀਤ ਕੌਰ ਹਰ ਡਾਕਟਰ ਅੱਗੇ ਹੱਥ ਜੋੜ ਰਹੀ ਸੀ। ਆਖਿਰਕਾਰ ਸ਼ਾਮ ਨੂੰ, 10 ਨਵੰਬਰ ਦੀ ਸ਼ਾਮ ਹੈ, ਪੁਲਿਸ ਉਹਨਾਂ ਨੂੰ ਰਾਮ ਮਨੋਹਰ ਲੋਹੀਆ ਯਾਨੀ RML ਹਸਪਤਾਲ ਦੇ ਮੁਰਦਾ ਘਰ ਵਿੱਚ ਲੈ ਕੇ ਗਏ, ਜਿੱਥੇ ਧਮਾਕੇ ਦੀਆਂ ਲਾਸ਼ਾਂ ਰੱਖੀਆਂ ਸਨ। ਸਰਦਾਰ ਜੀ, ਇੱਕ ਇੰਸਪੈਕਟਰ ਨੇ ਬੜੀ ਭਾਰੀ ਆਵਾਜ਼ ਦੇ ਵਿੱਚ ਕਿਹਾ, ਧਮਾਕੇ ਵਿੱਚ ਲਾਸ਼ਾਂ ਦੇ ਹਾਲਾਤ ਬੜੇ ਖਰਾਬ ਹਨ, ਪਛਾਣ ਕਰਨੀ ਬਹੁਤ ਔਖੀ ਹੈ। ਬਹੁਤ ਸਾਰੀਆਂ ਲਾਸ਼ਾਂ ਤਾਂ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀਆਂ ਸਨ। ਉਹਨਾਂ ਦੇ ਅੰਗ ਜਿਹੜੇ ਹਨ ਇੱਧਰ ਉੱਧਰ ਬਿਖਰ ਗਏ ਹਨ। ਉਹਨਾਂ ਦਾ ਸਾਨੂੰ ਕੁਝ ਨਹੀਂ ਮਿਲਿਆ। ਇੰਸਪੈਕਟਰ ਨੇ ਅੱਗੇ ਕਿਹਾ, ਪਰ ਸਾਨੂੰ ਧਮਾਕੇ ਵਾਲੀ ਥਾਂ ਜਿੱਥੇ ਸਭ ਤੋਂ ਵੱਧ ਨੁਕਸਾਨ ਹੋਇਆ ਹੈ, ਉੱਥੇ ਇੱਕ ਬੈਗ ਮਿਲਿਆ ਹੈ। ਸ਼ਾਇਦ ਇਹ ਕਿਸੇ ਪੀੜਤ ਦਾ ਹੈ। ਇੰਸਪੈਕਟਰ ਨੇ ਇੱਕ ਪਲਾਸਟਿਕ ਦਾ ਸੀਲ ਬੰਦ ਬੈਗ ਕੱਢਿਆ। ਉਸ ਬੈਗ ਦੇ ਅੰਦਰ ਰਵੀ ਦਾ ਅੱਧ ਸੜਿਆ ਬਟੂਆ ਮਿਲਿਆ ਸੀ, ਜਿਸ ਵਿੱਚ ਉਸ ਦਾ ਡਰਾਈਵਿੰਗ ਲਾਇਸੈਂਸ ਅਤੇ ਤਸਵੀਰ ਸੀ। ਨਾਲ ਹੀ ਉਸ ਦੀ ਮਨਪਸੰਦ ਟਾਈਟਨ ਦੀ ਘੜੀ ਪਈ ਸੀ, ਜੋ ਸੁਖਦੇਵ ਸਿੰਘ ਨੇ ਉਸ ਨੂੰ ਪਿਛਲੇ ਜਨਮ ਦਿਨ ਤੇ ਬੜੇ ਚਾਅ ਨਾਲ ਦਿੱਤੀ ਸੀ, ਅਤੇ ਉਸ ਦਾ ਅੱਧ ਟੁੱਟਿਆ ਹੋਇਆ ਸੜਿਆ ਹੋਇਆ ਮੋਬਾਈਲ ਫੋਨ। ਇਹ ਦੇਖਦਿਆਂ ਹੀ ਬਲਜੀਤ ਕੌਰ ਉੱਥੇ ਹੀ ਧਾਹਾਂ ਮਾਰ ਕੇ ਰੋਣ ਲੱਗ ਪਈ। ਸੁਖਦੇਵ ਸਿੰਘ ਦੀਆਂ ਲੱਤਾਂ ਕੰਬ ਗਈਆਂ। ਇਹ ਤਾਂ ਮੇਰੇ ਪੁੱਤਰ ਦਾ ਸਮਾਨ ਹੈ। ਇੰਸਪੈਕਟਰ ਨੇ ਸਿਰ ਝੁਕਾ ਲਿਆ। ਸਰਦਾਰ ਜੀ, ਰਵੀ ਸਿੰਘ ਦਾ ਫੋਨ ਵੀ ਧਮਾਕੇ ਤੋਂ ਠੀਕ ਪਹਿਲਾਂ ਉਸੇ ਥਾਂ ਤੇ ਚੱਲ ਰਿਹਾ ਸੀ। ਸਾਨੂੰ ਲਾਸ਼ ਤਾਂ ਨਹੀਂ ਮਿਲੀ। ਧਮਾਕਾ ਇੰਨਾ ਭਿਆਨਕ ਸੀ, ਸ਼ਾਇਦ ਸਰੀਰ ਖਤਮ ਹੋ ਗਿਆ ਹੈ। ਅਸੀਂ ਅੱਗੇ ਪਛਾਣ ਕਰਾਂਗੇ। DNA ਦੇ ਸੈਂਪਲ ਦੇ ਦੇਵੋ, ਅਸੀਂ ਤੁਹਾਡੇ ਪੁੱਤਰ ਦਾ DNA ਲੱਭ ਕੇ ਉਸ ਦੀ ਲਾਸ਼ ਜਿਹੜੀ ਹੈ ਜਲਦੀ ਤੋਂ ਜਲਦੀ ਪਹੁੰਚਾ ਦਿਆਂਗੇ। ਪਰ ਕਿਉਂਕਿ ਸਾਨੂੰ ਇਹ ਸਾਰਾ ਸਮਾਨ ਮਿਲਿਆ ਹੈ, ਅਸੀਂ ਇਹ ਮੰਨ ਰਹੇ ਹਾਂ ਵੀ ਰਵੀ ਸਿੰਘ ਦੀ ਇਸ ਹਾਦਸੇ ਵਿੱਚ ਪੱਕੀ ਮੌਤ ਹੋ ਚੁੱਕੀ ਹੈ। ਅਸੀਂ ਉਹਨਾਂ ਦਾ ਨਾਮ ਹੈ ਮ੍ਰਿਤਕਾਂ ਦੀ ਸੂਚੀ ਵਿੱਚ ਇੱਕ ਵਾਰ ਲਈ ਸ਼ਾਮਲ ਕਰ ਰਹੇ ਹਾਂ। ਇਹ ਸਾਰੇ ਸਬੂਤ ਇੱਕ ਆਮ ਆਦਮੀ ਲਈ, ਇੱਕ ਦੁਖੀ ਪਿਓ ਲਈ ਬਹੁਤ ਵੱਡੇ ਸਨ। ਜਦੋਂ ਲਾਸ਼ ਨਹੀਂ ਮਿਲੀ, ਉਹ ਕਿਵੇਂ ਮੰਨ ਲੈਣ? ਪਰ ਜਦੋਂ ਸਬੂਤ ਬਟੂਆ, ਘੜੀ, ਫੋਨ, ਉਹ ਵੀ ਉਹਨਾਂ ਦੇ ਸਾਹਮਣੇ ਅੱਧ ਜਲੀ ਹਾਲਤ ਵਿੱਚ ਪਏ ਸਨ, ਤਾਂ ਉਹ ਕਿਵੇਂ ਇਨਕਾਰ ਕਰ ਸਕਦੇ ਸਨ? ਉਹ ਸਦਮੇ ਵਿੱਚ ਚਲੇ ਗਏ। ਉਹਨਾਂ ਦਾ ਦਿਮਾਗ ਸੁੰਨ ਹੋ ਗਿਆ।
ਇੱਕ ਪਾਸੇ ਮਨ ਮੰਨ ਰਿਹਾ ਸੀ ਵੀ ਨਹੀਂ, ਮੇਰਾ ਰਵੀ ਜਿਉਂਦਾ ਹੈ, ਦੂਜੇ ਪਾਸੇ ਕਹਿ ਰਿਹਾ ਸੀ ਵੀ ਇੰਨਾ ਸਾਰਾ ਸਮਾਨ ਇਹ ਸਾਰਾ ਕੁਝ ਚੀਕ ਚੀਕ ਕੇ ਕਹਿ ਰਿਹਾ ਹੈ ਵੀ ਰਵੀ ਦੀ ਮੌਤ ਹੋ ਚੁੱਕੀ ਹੈ, ਰਵੀ ਜਿਹੜਾ ਹੈ ਉਹ ਰੱਬ ਨੂੰ ਪਿਆਰਾ ਹੋ ਗਿਆ ਹੈ, ਗੁਜ਼ਰ ਚੁੱਕਿਆ ਹੈ। ਪੂਰੀ ਤਰ੍ਹਾਂ ਟੁੱਟ ਚੁੱਕੇ ਸਨ। ਉਹ 10 ਨਵੰਬਰ ਦੀ ਰਾਤ ਨੂੰ ਆਪਣੇ ਦਿੱਲੀ ਵਾਲੇ ਰਿਸ਼ਤੇਦਾਰਾਂ ਦੇ ਘਰ ਗਏ, ਪਰ ਸੌ ਨਾ ਸਕੇ। ਨੀਂਦ ਕਿੱਥੇ ਆਉਂਦੀ ਹੈ ਅਜਿਹੇ ਹਾਲਾਤਾਂ ਦੇ ਵਿੱਚ, ਜਦੋਂ ਇੰਨੀਆਂ ਲਾਸ਼ਾਂ, ਇੰਨੇ ਘਾਇਲਾਂ ਨੂੰ ਦੇਖ ਕੇ ਆਏ ਹੋਣ, ਉੱਤੋਂ ਆਪਣੇ ਹੀ ਪੁੱਤਰ ਦੇ ਜਿਹੜੀਆਂ ਨਿਸ਼ਾਨੀਆਂ ਇਸ ਹਾਲਾਤ ਦੇ ਵਿੱਚ ਮਿਲਣ, ਕੌਣ ਮਾਪਿਓ ਹੈ ਜੋ ਸੌ ਸਕਦਾ ਹੈ? 11 ਨਵੰਬਰ ਦੀ ਸਵੇਰੇ ਬਲਜੀਤ ਕੌਰ ਨੇ ਕਿਹਾ, ਮੈਨੂੰ ਸ਼ਾਂਤੀ ਨਹੀਂ ਮਿਲ ਰਹੀ, ਸਾਨੂੰ ਗੁਰੂ ਘਰ ਜਾਣਾ ਚਾਹੀਦਾ ਹੈ। ਜਦੋਂ ਤੱਕ ਲਾਸ਼ ਨਹੀਂ ਮਿਲਦੀ ਅਸੀਂ ਸੰਸਕਾਰ ਨਹੀਂ ਕਰ ਸਕਦੇ, ਪਰ ਅਸੀਂ ਆਪਣੇ ਪੁੱਤਰ ਦੀ ਆਤਮਾ ਦੀ ਸ਼ਾਂਤੀ ਲਈ, ਉਸ ਦੀ ਸੁਰੱਖਿਆ ਦੇ ਲਈ, ਜੇਕਰ ਉਹ ਜਿਉਂਦਾ ਹੈ ਤਾਂ ਆਪਾਂ ਨੂੰ ਉਸ ਵਾਸਤੇ ਅਰਦਾਸ ਕਰਨੀ ਚਾਹੀਦੀ ਹੈ। ਪੁੱਤਰ ਦੇ ਲਈ ਪਰਮਾਤਮਾ ਸਾਨੂੰ ਉਸ ਤੱਕ ਮਿਲਾ ਦੇ, ਮਹਾਰਾਜ ਕਿਰਪਾ ਕਰ, ਸਾਡੇ ਬੁਢਾਪੇ ਦਾ ਉਹੀ ਸਹਾਰਾ ਹੈ। ਬੰਗਲਾ ਸਾਹਿਬ ਦੇ ਵਿੱਚ ਅੰਤਿਮ ਅਰਦਾਸ ਲਈ ਪਹੁੰਚਦੇ ਹਨ ਅਤੇ ਇਹੀ ਕਾਰਨ ਸੀ ਵੀ ਉਹ ਗੁਰਦੁਆਰਾ ਸਾਹਿਬ ਬੰਗਲਾ ਸਾਹਿਬ ਆਏ, ਜਿੱਥੇ ਉਹਨਾਂ ਨੇ ਆਪਣੇ ਮਰੇ ਹੋਏ ਪੁੱਤਰ ਨੂੰ ਲੰਗਰ ਦੇ ਵਿੱਚ ਉੱਥੇ ਸੇਵਾ ਕਰਦੇ ਦੇਖਿਆ। ਪਰ ਰਵੀ ਨਾਲ ਅਸਲ ਦੇ ਵਿੱਚ ਹੋਇਆ ਕੀ ਸੀ? ਆਖਿਰਕਾਰ ਉਹ ਇੱਥੇ ਪਹੁੰਚਿਆ ਤਾਂ ਪਹੁੰਚਿਆ ਕਿਵੇਂ? ਕੀ ਉਹ ਰਵੀ ਸੀ ਜਾਂ ਕੋਈ ਹੋਰ? ਹਾਂਜੀ, 9 ਨਵੰਬਰ ਦੀ ਸ਼ਾਮ ਨੂੰ ਰਵੀ ਇੰਟਰਵਿਊ ਦੇਣ ਤੋਂ ਬਾਅਦ ਬੜਾ ਖੁਸ਼ ਸੀ। ਉਹ ਆਪਣੇ ਦੋਸਤਾਂ ਨੂੰ ਮਿਲਣ ਦੇ ਲਈ ਕਨੌਟ ਪਲੇਸ ਪਹੁੰਚਿਆ। ਧਮਾਕੇ ਤੋਂ ਠੀਕ 5 ਮਿੰਟ ਪਹਿਲਾਂ ਜਦੋਂ ਦੁਕਾਨ ਤੋਂ ਬਾਹਰ ਨਿਕਲ ਰਿਹਾ ਸੀ ਨਾ, ਦੋ ਮੋਟਰਸਾਈਕਲ ਸਵਾਰ ਚੋਰ ਉਸਦੇ ਕੋਲ ਆਏ। "ਓਏ, ਜੋ ਕੁਝ ਹੈ ਕੱਢ ਦੇ।" ਇਸ ਤੋਂ ਪਹਿਲਾਂ ਕਿ ਰਵੀ ਕੋਈ ਸਮਝਦਾ, ਇੱਕ ਚੋਰ ਨੇ ਉਸਦੇ ਸਿਰ ਦੇ ਪਿੱਛੋਂ ਲੋਹੇ ਦੀ ਰੋਡ ਨਾਲ ਜ਼ੋਰਦਾਰ ਹਮਲਾ ਕੀਤਾ। ਰਵੀ ਉੱਥੇ ਹੀ ਫੁੱਟਪਾਥ ਤੇ ਡਿੱਗ ਪਿਆ। ਚੋਰਾਂ ਨੇ ਤੇਜ਼ੀ ਨਾਲ ਉਸ ਦੀ ਜੇਬ ਵਿੱਚੋਂ ਬਟੂਆ, ਉਸ ਦੇ ਹੱਥ ਵਿੱਚੋਂ ਘੜੀ ਲਾਹੀ ਅਤੇ ਉਸ ਦਾ ਮੋਬਾਈਲ ਫੋਨ ਖੋਹ ਲਿਆ। ਉਹ ਦੋਵੇਂ ਚੋਰ ਮੋਟਰਸਾਈਕਲ ਤੇ ਬੈਠੇ ਅਤੇ ਭੱਜ ਕੇ ਭੀੜ ਭਾੜ ਵਾਲੇ ਇਲਾਕੇ ਵਿੱਚ ਮੁੱਖ ਬਾਜ਼ਾਰ ਵੱਲ ਗਾਇਬ ਹੋ ਗਏ, ਠੀਕ ਉਸੇ ਥਾਂ ਵੱਲ ਜਿੱਥੇ ਬੰਬ ਧਮਾਕਾ ਹੋਇਆ ਸੀ। ਰਵੀ ਜ਼ਖਮੀ ਹਾਲਾਤ ਦੇ ਵਿੱਚ ਫੁੱਟਪਾਥ ਤੇ ਪਿਆ ਸੀ। ਉਸ ਦੇ ਸਿਰ ਵਿੱਚੋਂ ਖੂਨ ਵਹਿ ਰਿਹਾ ਸੀ ਅਤੇ ਠੀਕ 5 ਹੀ ਮਿੰਟਾਂ ਦੇ ਵਿੱਚ ਇੱਕ ਵੱਡਾ ਜ਼ੋਰਦਾਰ ਧਮਾਕਾ ਹੋਇਆ। ਰਵੀ ਧਮਾਕੇ ਵਾਲੀ ਥਾਂ ਤੋਂ ਕਾਫੀ ਦੂਰ ਸੀ, ਪਰ ਧਮਾਕੇ ਦੀ ਆਵਾਜ਼ ਅਤੇ ਧੱਕੇ ਨਾਲ ਉਹ ਦੁਬਾਰਾ ਜ਼ਮੀਨ ਤੇ ਡਿੱਗਿਆ ਅਤੇ ਉਸ ਦੇ ਸਿਰ ਤੇ ਫਿਰ ਤੋਂ ਦੂਜੀ ਵਾਰ ਸੱਟ ਲੱਗੀ। ਹੁਣ ਉਹ ਲਾਸ਼ ਜਿਸ ਬਾਰੇ ਪੁਲਿਸ ਸੋਚ ਰਹੀ ਸੀ, ਉਹ ਲਾਸ਼ ਰਵੀ ਦੀ ਨਹੀਂ ਸੀ, ਉਸ ਚੋਰ ਦੀ ਸੀ ਜਿਸ ਨੇ ਰਵੀ ਦਾ ਸਮਾਨ ਚੋਰੀ ਕੀਤਾ ਸੀ। ਉਹ ਚੋਰ ਧਮਾਕੇ ਵਿੱਚ ਮਾਰਿਆ ਗਿਆ ਅਤੇ ਜਦੋਂ ਪੁਲਿਸ ਨੂੰ ਉਸ ਦੀ ਲਾਸ਼ ਮਿਲੀ ਤਾਂ ਉਹਨਾਂ ਨੂੰ ਜੇਬ ਵਿੱਚੋਂ ਰਵੀ ਦਾ ਬਟੂਆ, ਲਾਇਸੈਂਸ ਮਿਲਿਆ। ਉਹਨਾਂ ਨੇ ਉਸ ਚੋਰ ਨੂੰ ਰਵੀ ਸਿੰਘ ਸਮਝ ਲਿਆ ਅਤੇ ਉਸ ਦਾ ਨਾਮ ਮ੍ਰਿਤਕਾਂ ਦੀ ਸੂਚੀ ਵਿੱਚ ਪਾ ਦਿੱਤਾ ਅਤੇ ਅਸਲੀ ਰਵੀ ਉਹ ਤਾਂ ਜ਼ਖਮੀ ਹਾਲਾਤ ਦੇ ਵਿੱਚ ਦੋ ਵਾਰ ਸਿਰ ਤੇ ਸੱਟ ਲੱਗਣ ਕਾਰਨ ਡੂੰਘੇ ਸਦਮੇ ਵਿੱਚ ਚਲਾ ਗਿਆ। ਉਹ ਆਪਣੀ ਯਾਦਾਸ਼ਤ, ਆਪਣਾ ਨਾਮ, ਆਪਣਾ ਪਿੰਡ ਸਭ ਕੁਝ ਭੁੱਲ ਚੁੱਕਿਆ ਸੀ। ਉਹ ਬਸ ਦਿੱਲੀ ਦੀਆਂ ਸੜਕਾਂ ਤੇ ਲਹੂ ਲੁਹਾਨ ਬਿਨਾਂ ਕਿਸੇ ਮੰਜ਼ਿਲ ਦੇ ਤੁਰਦਾ ਰਿਹਾ। ਸਾਰੀ ਰਾਤ 9 ਨਵੰਬਰ ਅਤੇ ਸਾਰਾ ਦਿਨ 10 ਨਵੰਬਰ ਨੂੰ ਤੁਰਦਾ ਰਿਹਾ। ਉਸ ਨੂੰ ਕੁਝ ਯਾਦ ਨਹੀਂ ਸੀ। 10 ਨਵੰਬਰ ਦੀ ਸ਼ਾਮ ਨੂੰ ਉਹ ਭੁੱਖਾ ਪਿਆਸਾ ਤੁਰਦਾ ਹੋਇਆ ਗੁਰਦੁਆਰਾ ਬੰਗਲਾ ਸਾਹਿਬ ਪਹੁੰਚਦਾ ਹੈ। ਸ਼ਾਇਦ ਇਸ ਲਈ ਉਸ ਦੇ ਅੰਦਰ ਕਿਤੇ ਡੂੰਘਾਈ ਦੇ ਵਿੱਚ ਇਹ ਗੱਲ ਬੈਠੀ ਸੀ ਵੀ ਗੁਰੂ ਦਾ ਦਰ ਸਭ ਤੋਂ ਸੁਰੱਖਿਅਤ ਥਾਂ ਹੈ। ਉੱਥੇ ਗੁਰੂ ਦਰ ਦੇ ਮੁੱਖ ਸੇਵਾਦਾਰ ਗਿਆਨੀ ਬਲਬੀਰ ਸਿੰਘ ਨੇ ਇਸ ਨੌਜਵਾਨ ਨੂੰ ਦੇਖਿਆ, ਉਹ ਸੁੰਨਸਾਨ ਬੈਠਾ ਸੀ, ਉਸ ਦੇ ਸਿਰ ਤੋਂ ਖੂਨ ਵਹਿ ਰਿਹਾ ਸੀ। "ਪੁੱਤਰ ਜੀ, ਕੌਣ ਹੈ ਤੂੰ? ਕਿੱਥੋਂ ਆਇਆ ਹੈ?" ਰਵੀ ਨੇ ਉੱਪਰ ਵੱਲ ਦੇਖਿਆ, ਪਰ ਉਸ ਦੀਆਂ ਅੱਖਾਂ ਖਾਲੀ ਸਨ। ਉਹ ਬੋਲ ਨਹੀਂ ਪਾ ਰਿਹਾ ਸੀ। ਉਹ ਸਦਮੇ ਕਾਰਨ ਗੂੰਗਾ ਹੋ ਗਿਆ। ਗਿਆਨੀ ਜੀ ਸਮਝ ਗਏ ਕਿ ਬੱਚਾ ਧਮਾਕਿਆਂ ਦੇ ਸਦਮੇ ਦਾ ਸ਼ਿਕਾਰ ਹੈ। ਉਸ ਨੂੰ ਅੰਦਰ ਲੈ ਗਏ, ਉਸ ਦੇ ਸਿਰ ਤੇ ਪੱਟੀ ਕੀਤੀ, ਉਸ ਨੂੰ ਲੰਗਰ ਛਕਾਇਆ, ਆਰਾਮ ਕਰਨ ਲਈ ਕਿਹਾ। ਅੱਜ ਸਵੇਰੇ 11 ਨਵੰਬਰ ਨੂੰ ਜਦੋਂ ਰਵੀ ਦੀ ਅੱਖ ਖੁੱਲ੍ਹੀ ਨਾ, ਉਸ ਨੂੰ ਅਜੇ ਵੀ ਕੁਝ ਯਾਦ ਨਹੀਂ ਸੀ। ਉਸਨੇ ਬਸ ਦੇਖਿਆ ਕਿ ਲੋਕ ਸੇਵਾ ਕਰ ਰਹੇ ਹਨ ਅਤੇ ਚੁੱਪਚਾਪ ਉੱਠਿਆ। ਸੇਵਾਦਾਰਾਂ ਦੀ ਨਕਲ ਕਰਦਾ ਹੋਇਆ ਪਾਣੀ ਦੇ ਗਲਾਸ ਭਰ ਕੇ ਸੰਗਤ ਨੂੰ ਵਰਤਾਉਣ ਲੱਗਦਾ ਹੈ। ਠੀਕ ਉਸੇ ਵੇਲੇ ਜਦੋਂ ਉਸਦੇ ਮਾਤਾ-ਪਿਤਾ ਉਸ ਦੀ ਅੰਤਿਮ ਅਰਦਾਸ ਲਈ ਪਹੁੰਚੇ ਸਨ, ਬਲਜੀਤ ਕੌਰ ਉਸ ਨੂੰ ਦੇਖ ਕੇ ਬੇਹੋਸ਼ ਹੋ ਗਏ। ਸੁਖਦੇਵ ਸਿੰਘ ਉਸ ਮੁੰਡੇ ਰਵੀ ਨੂੰ ਝੰਜੋੜ ਰਿਹਾ ਹੈ। "ਪੁੱਤਰ, ਤੂੰ ਜਿਉਂਦਾ ਹੈ, ਤੂੰ ਸਾਨੂੰ ਪਛਾਣਦਾ ਕਿਉਂ ਨਹੀਂ?" ਉਹ ਨੌਜਵਾਨ ਸੇਵਾਦਾਰ ਘਬਰਾਇਆ ਹੈ। "ਮੈਂ ਤੁਹਾਨੂੰ ਨਹੀਂ ਜਾਣਦਾ, ਮੈਨੂੰ ਕੁਝ ਯਾਦ ਨਹੀਂ ਹੈ।" ਗਿਆਨੀ ਬਲਬੀਰ ਸਿੰਘ ਜੀ ਵੀ ਉੱਥੇ ਆ ਗਏ। "ਵੀਰ ਜੀ, ਸ਼ਾਂਤੀ ਰੱਖੋ, ਇਹ ਬੱਚਾ ਤਾਂ ਸਾਨੂੰ ਕੱਲ੍ਹ ਸਵੇਰੇ ਬੇਹੋਸ਼ੀ ਵਰਗੀ ਹਾਲਤ ਵਿੱਚ ਮਿਲਿਆ ਸੀ। ਇਸ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਹਨ। ਇਸ ਨੂੰ ਤਾਂ ਆਪਣਾ ਨਾਮ ਤੱਕ ਯਾਦ ਨਹੀਂ। ਅਸੀਂ ਇਸ ਨੂੰ ਡਾਕਟਰ ਕੋਲ ਲੈ ਕੇ ਗਏ। ਡਾਕਟਰ ਨੇ ਕਿਹਾ ਵੀ ਇਸ ਨੂੰ ਸਦਮਾ ਲੱਗਿਆ ਹੈ, ਡੂੰਘੇ ਟਰੋਮਾ ਵਿੱਚ ਚਲਾ ਗਿਆ ਹੈ। ਕੱਲ੍ਹ ਦਾ ਇਹ ਇੱਥੇ ਹੀ ਸੇਵਾ ਕਰ ਰਿਹਾ ਹੈ।" ਸਦਮਾ! ਇਹ ਸੁਣ ਕੇ ਸੁਖਦੇਵ ਅਤੇ ਬਲਜੀਤ, ਜੋ ਹੁਣ ਹੋਸ਼ ਦੇ ਵਿੱਚ ਆ ਗਏ ਸੀ, ਦੋਵੇਂ ਰੋ ਪਏ। ਉਹਨਾਂ ਦਾ ਪੁੱਤਰ ਜਿਉਂਦਾ ਸੀ, ਪਰ ਉਹਨਾਂ ਨੂੰ ਪਛਾਣ ਨਹੀਂ ਰਿਹਾ ਸੀ। ਪਰ ਉਹ ਲਾਸ਼ ਕਿਸ ਦੀ ਸੀ? ਉਹ ਬਟੂਆ, ਉਹ ਘੜੀ? ਸੁਖਦੇਵ ਦੇ ਦਿਮਾਗ ਦੇ ਵਿੱਚ ਸਵਾਲ ਘੁੰਮ ਰਹੇ ਸਨ। ਉਹ ਆਪਣੇ ਪੁੱਤਰ ਨੂੰ ਘੁੱਟ ਕੇ ਜੱਫੀ ਪਾ ਰਹੇ ਸਨ। "ਰਵੀ ਪੁੱਤਰ, ਮੈਂ ਤੇਰੀ ਮਾਂ ਹਾਂ।" ਰਵੀ ਉਹਨਾਂ ਨੂੰ ਧੱਕਾ ਤਾਂ ਨਹੀਂ ਮਾਰ ਰਿਹਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹਾ ਅਜਨਬੀਪਨ ਸੀ। "ਮੈਨੂੰ ਮਾਫ ਕਰਨਾ, ਮੈਨੂੰ ਸੱਚਮੁੱਚ ਕੁਝ ਯਾਦ ਨਹੀਂ ਹੈ।" ਬਲਜੀਤ ਕੌਰ ਨੂੰ ਗੱਲ ਯਾਦ ਆਈ, ਉਹ ਸ਼ਬਦ ਜੋ ਸਿਰਫ ਉਹ ਅਤੇ ਰਵੀ ਜਾਣਦੇ ਸਨ। ਜਦੋਂ ਵੀ ਰਵੀ ਡਰਦਾ ਨਾ, ਉਸ ਦੇ ਕੰਨ ਵਿੱਚ ਕਹਿੰਦੀ, "ਮੇਰਾ ਸ਼ੇਰ ਬੱਚਾ, ਡਰਨਾ ਨਹੀਂ।" ਬਲਜੀਤ ਕੌਰ ਨੇ ਰਵੀ ਨੂੰ ਗੋਦੀ ਵਿੱਚ ਲਿਆ, ਉਸ ਦੀਆਂ ਅੱਖਾਂ ਵਿੱਚ ਦੇਖਿਆ, ਉਸ ਦੇ ਮੱਥੇ ਤੇ ਲੱਗੇ ਦਾਗ ਨੂੰ ਚੁੰਮਿਆ ਅਤੇ ਉਸ ਦੇ ਕੰਨ ਵਿੱਚ ਹੌਲੀ ਜਿਹੀ ਕਿਹਾ, "ਮੇਰਾ ਸ਼ੇਰ ਬੱਚਾ, ਤੂੰ ਡਰਨਾ ਨਹੀਂ, ਮਾਂ ਆ ਗਈ ਹੈ।" ਇਹ ਸ਼ਬਦ ਜੋ ਉਸ ਦੇ ਦਿਮਾਗ ਦੇ ਹਰ ਕੋਨੇ ਵਿੱਚ ਦਬੇ ਸਨ, ਸੁਣਦਿਆਂ ਸਾਰ ਰਵੀ ਦੇ ਦਿਮਾਗ ਤੇ ਪਏ ਸਦਮੇ ਦਾ ਪਰਚਾ ਜਿਵੇਂ ਇੱਕਦਮ ਹਟ ਗਿਆ। ਉਸ ਦੀਆਂ ਅੱਖਾਂ ਵਿੱਚ ਇੱਕਦਮ ਜਾਨ ਆ ਗਈ। ਉਸ ਨੇ ਧਮਾਕੇ ਦੀ ਰਾਤ ਨੂੰ ਯਾਦ ਕੀਤਾ, ਉਹ ਚੋਰ, ਉਹ ਸੱਟ, ਉਹ ਦਰਦ। ਉਹ ਸਿਰਫ ਮਾਂ ਨਹੀਂ ਕਹਿੰਦਾ, ਬਲਕਿ ਚੀਕਦਾ ਹੈ ਧਮਾਕਾ। ਉਹ ਆਪਣੀ ਮਾਂ ਨੂੰ ਜੱਫੀ ਪਾਉਂਦਾ ਹੈ ਅਤੇ ਬੱਚਿਆਂ ਵਾਂਗ ਭੁੱਬਾਂ ਮਾਰ ਕੇ ਰੋਣ ਲੱਗ ਪੈਂਦਾ ਹੈ, ਜਿਵੇਂ ਉਸ ਦੇ ਅੰਦਰ ਦੇ ਸਾਰੇ ਦਰਦ ਅਤੇ ਡਰ ਬਾਹਰ ਆ ਗਏ ਹਨ। "ਮਾਂ, ਮਾਂ, ਮੈਂ ਤੁਹਾਨੂੰ ਲੱਭ ਰਿਹਾ ਸੀ।" ਸਾਰਾ ਲੰਗਰ ਹਾਲ ਇਹ ਚਮਤਕਾਰ ਦੇਖ ਕੇ ਇੱਕਦਮ ਹੈਰਾਨ ਰਹਿ ਗਿਆ। ਗਿਆਨੀ ਜੀ ਹੱਥ ਜੋੜ ਕੇ ਬੋਲਦੇ ਹਨ, "ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਜੀ, ਤੂੰ ਹੀ ਰੱਖਿਆ ਹਨ, ਤੂੰ ਲਾਜ ਰੱਖੀਂ ਮਹਾਰਾਜ, ਕਿਰਪਾ ਕਰੋ।" ਮਾਤਾ ਪਿਤਾ ਜੋ ਆਪਣੇ ਪੁੱਤਰ ਦੀ ਅੰਤਿਮ ਅਰਦਾਸ ਲਈ ਆਏ ਸਨ, ਹੁਣ ਉਹ ਸ਼ੁਕਰਾਨੇ ਦੀ ਅਰਦਾਸ ਕਰ ਰਹੇ ਸਨ। ਉਹਨਾਂ ਨੇ ਤੁਰੰਤ ਦਿੱਲੀ ਪੁਲਿਸ ਨੂੰ ਸੂਚਿਤ ਕੀਤਾ। 11 ਨਵੰਬਰ ਦੀ ਸ਼ਾਮ ਨੂੰ ਉਹਨਾਂ ਨੇ ਪੁਲਿਸ ਨੂੰ ਦੱਸਿਆ ਵੀ ਉਹਨਾਂ ਦਾ ਪੁੱਤਰ ਜਿਉਂਦਾ ਹੈ। ਅਗਲੇ ਦਿਨ 12 ਨਵੰਬਰ ਨੂੰ ਰਵੀ ਦੀ ਗਵਾਹੀ ਤੇ ਉਸ ਮ੍ਰਿਤਕ ਚੋਰ ਦੀ ਪਛਾਣ ਅਣਪਛਾਤੇ ਯਾਨੀ ਅਨਆਇਡੈਂਟੀਫਾਈਡ ਵਿੱਚ ਬਦਲ ਗਈ ਅਤੇ ਰਵੀ ਦਾ ਨਾਮ ਮ੍ਰਿਤਕ ਸੂਚੀ ਵਿੱਚ ਹਟਾ ਦਿੱਤਾ ਗਿਆ। ਪੁਲਿਸ, ਡਾਕਟਰ ਸਾਰੇ ਹੈਰਾਨ ਸਨ, ਇਹ ਕਿਵੇਂ ਹੋਇਆ? ਪਰ ਸੁਖਦੇਵ ਅਤੇ ਬਲਜੀਤ ਕੌਰ ਸਭ ਜਾਣਦੇ ਸਨ, ਇਹ ਕੋਈ ਇਤਫਾਕ ਨਹੀਂ ਹੈ, ਇਹ ਗੁਰੂ ਘਰ ਦਾ ਚਮਤਕਾਰ ਸੀ। ਰਵੀ ਦਾ ਧਮਾਕੇ ਤੋਂ ਠੀਕ ਪਹਿਲਾਂ ਲੁੱਟਿਆ ਜਾਣਾ ਇੱਕ ਬਦਕਿਸਮਤੀ ਨਹੀਂ ਸੀ, ਸਗੋਂ ਜਿਹਨੂੰ ਰੱਬ ਰੱਖਦਾ ਹੈ ਨਾ, ਉਸ ਨੂੰ ਕੋਈ ਵੀ ਨਹੀਂ ਮਾਰਦਾ। ਜਿਹਨੂੰ ਰੱਬ ਰੱਖਣ ਵਾਲਾ ਹੋਵੇ, ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਨੇ ਆਪ ਉਸ ਦੀ ਰੱਖਿਆ ਕੀਤੀ, ਸੱਚਮੁੱਚ ਉਸ ਨੂੰ ਬਚਾਇਆ ਸੀ। ਉਸ ਦਾ ਸਦਮੇ ਵਿੱਚ ਗੁਰੂ ਘਰ ਪਹੁੰਚਣਾ ਅਤੇ ਠੀਕ ਉਸੇ ਵੇਲੇ ਮਾਪਿਆਂ ਦਾ ਵੀ ਉੱਥੇ ਅਰਦਾਸ ਲਈ ਆਉਣਾ, ਇਹ ਸਭ ਕੋਈ ਇਤਫਾਕ ਨਹੀਂ ਹੋ ਸਕਦਾ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਨਾ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।